ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਨਵੇਂ ਦਿਨ ਦੀ ਸ਼ੁਰੂਆਤ ਨਵੇਂ ਬਲੌਗ ਨਾਲ। ਸੋ ਅੱਜ ਫੇਰ ਮੌਸਮ ਪੂਰਾ ਖਤਰਨਾਕ ਹੋਇਆ ਪਿਆ ਕਿਉਂਕਿ ਰਾਤ ਵੀ ਹਨੇਰੀ ਜੀ ਥੋੜੀ ਜਿਹੀ ਆਈ ਆ, ਹਵਾ ਚੱਲੀ ਆ ਰਾਤ ਵੀ, ਕਿਣਮਣ ਕਣੀ ਪੈਂਦੀ ਰਹੀ ਹੈ, ਥੋੜੀ ਥੋੜੀ ਬੂੰਦਾਬਾਂਦੀ ਪੈ ਰਹੀ ਸੀ ਰਾਤ ਦੀ, ਤਾਂ ਹੁਣ ਵੀ ਕੋਈ ਕੋਈ ਕਣੀ ਡਿੱਗ ਰਹੀ ਆ, ਬੱਦਲਵਾਈ ਪੂਰੀ ਛਾਈ ਹੋਈ ਹੈ। ਸੋ ਹੁਣ ਤਾਂ ਕਣਕਾਂ ਤਾਂ ਸਾਰੀਆਂ ਵੱਢ ਲਈਆਂ, ਮੰਡੀ ਦੇ ਵਿੱਚ ਜ਼ਰੂਰ ਪਈਆਂ, ਤਾਂ ਨੀਰਾ ਵੀ ਕਿਸੇ ਕਿਸੇ ਦਾ ਰਹਿੰਦਾ, ਬਾਕੀ ਮੱਕੀਆਂ ਵੀ ਬੀਜ ਗਈਆਂ। ਤਾਂ ਹੁਣ ਬਾਕੀ ਹਜੇ ਨੀਰਾ ਕਰਨ ਵਾਲਾ ਇੱਧਰ ਸਾਰਾ ਰਹਿੰਦਾ, ਕਾਫੀ ਰਹਿੰਦਾ ਆਪਣੇ, ਯਾਨੀ ਕਿ ਤੀਜਾ ਕੁ ਹਿੱਸਾ, ਚੌਥਾ ਕੁ ਹਿੱਸਾ ਨੀਰਾ ਹਜੇ ਤੂੜੀ ਕਰਨ ਵਾਲੀ ਰਹਿੰਦੀ ਆ ਵਾਹਣ ਦੀ। ਬਾਕੀ ਮੌਸਮ ਪੂਰਾ ਘੈਂਟ ਹੈ, ਵਧੀਆ ਕਹਿ ਸਕਦੇ ਹਾਂ, ਕਿਉਂਕਿ ਠੰਡ ਆ। 2-3 ਦਿਨ ਇੰਨੀ ਕੁ ਗਰਮੀ ਪਈ ਆ, ਨਜਾਇਜ਼ ਗਰਮੀ ਪਈ ਸੀ, ਤਾਂ ਹੁਣ ਅੱਜ ਥੋੜੀ ਜੀ ਗਰਮੀ ਤੋਂ ਰਾਹਤ ਮਿਲੀ ਆ, ਠੰਡ ਜ਼ਰੂਰ ਹੋਈ ਆ, ਪਰ ਜਿਨ੍ਹਾਂ ਨੇ ਨੀਰਾ ਕਰਨਾ ਉਹਨਾਂ ਦਾ ਕੰਮ ਵੀ ਖੜ ਗਿਆ, ਜਿਨ੍ਹਾਂ ਦੀ ਕਣਕ ਮੰਡੀ 'ਚ ਪਈ ਆ ਉਹਨਾਂ ਦਾ ਦਿਲ ਵੀ ਹੱਥਾਂ 'ਚ ਆਇਆ ਪਿਆ। ਸੋ ਬਾਕੀ ਤੁਸੀਂ ਦੇਖ ਸਕਦੇ ਹੋ ਮਾਹੌਲ ਇਦਾਂ ਦਾ ਹੋਇਆ ਪਿਆ, ਗੰਢੇ ਜਿਹੇ ਖਰਾਬ ਹੋ ਗਏ ਆਪਣੇ ਸਾਰੇ, ਪਿਆਜ਼ ਆਂਦੇ ਆ ਸਾਰੇ ਪਿਆਜ਼ ਖਰਾਬ ਕੀਤੇ ਪਏ ਨੇ, ਪਤਾ ਨਹੀਂ ਤਾਂ ਇੱਥੇ ਕੁੱਤੇ ਕੱਤੇ ਵੜਦੇ ਆ। ਸੋ ਆ ਖਰਾਬ ਕੀਤੇ ਪਏ ਨੇ, ਦੇਖੋ ਸਾਰੇ ਵਿੰਗੇ ਟੇਢੇ ਕੀਤੇ ਪਏ ਨੇ, ਹਾਲ ਖਰਾਬ ਕੀਤੇ ਪਏ ਨੇ ਸਾਰੇ। ਬਾਕੀ ਮੌਸਮ ਦੇਖੋ ਪੂਰਾ ਇੱਕ ਨੰਬਰ 'ਚ ਆ ਮਾਹੌਲ। ਦੇਖੋ ਉਧਰ ਆਪਣੇ ਮੱਕੀ ਬੀਜੀ ਪਈ ਆ, ਹਰੇਵਾਈ ਮਾਰਨ ਲੱਗ ਗਈ, ਇਹ ਥੋੜੀ ਤੇਜ਼ ਹੋ ਗਈ ਜ਼ਿਆਦੇ, ਹਵਾ ਵੀ ਚੱਲਣ ਲੱਗ ਗਈ, ਹਵਾ ਵੀ ਠੰਡੀ ਠੰਡੀ ਲੱਗਦੀ ਹੈ, ਕਣੀ ਵੀ ਠੰਡੀ ਠੰਡੀ ਵੱਜਦੀ ਆ। ਸੋ ਗਰਮੀ ਤੋਂ ਰਾਹਤ ਵੀ ਮਿਲੀ ਆ। ਤਾਂ ਕੱਲ ਤੇ ਪਰਸੋਂ ਤਾਂ ਪੂਰੀ ਗਰਮੀ ਲੱਗਦੀ ਸੀ, ਇਹੋ ਜਿਹੇ ਵੇਲੇ ਐ ਪਸੀਨਾ ਆਉਂਦਾ ਸੀ। ਸੋ ਅੱਜ ਪਾਲਾ ਲੱਗਣ ਲੱਗਿਆ, ਇਹ ਕੁਦਰਤ ਦੇ ਰੰਗ ਨੇ। ਕਹੀ ਤੇ ਕੰਘਾ ਚੱਕ ਲਿਆ ਬਈ ਆਪਾਂ। ਇੱਧਰ ਆਪਣੀ ਬਾੜੀ ਲੱਗੀ ਹੋਈ ਆ, ਕੱਦੂ, ਪੇਠਾ, ਪਿਆਜ਼, ਚੌਲੇ ਭਰਿੰਡੀਆਂ, ਚੌਲੇ ਫਲੀਆਂ, ਤਾਂ ਉਧਰ ਵੀ ਇੱਕ ਦੋ ਬੇਲਾਂ ਹੀ ਲੱਗੀਆਂ ਹੋਈਆਂ ਨੇ। ਇੰਨੇ ਕੁ ਥਾਂ ਦੇ ਵਿੱਚ ਆਪਾਂ ਵਧੀਆ ਸਬਜ਼ੀ ਲਾ ਦਿੰਦੇ ਕਿਉਂਕਿ ਖਾਣ ਜੋਗੀ ਹੋ ਜਾਂਦੀ ਆ। ਨਿੱਕੀ ਨਿੱਕੀ ਕਣੀ ਡਿੱਗਦੀ ਆ ਬਈ, ਨਿੱਕੀ ਨਿੱਕੀ ਕਣੀ ਦੇ ਵਿੱਚ ਨਾਲੇ ਰੇਹ ਲਾਉਣੇ ਆ, ਨਾਲੇ ਕੱਖ ਪਾਉਣੇ ਆ। ਅੱਜ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਪਾ ਲਾਂ, ਕਿਉਂਕਿ ਮੌਸਮ ਠੰਡਾ ਹੋਇਆ ਪਿਆ, ਬੱਦਲ ਵੀ ਦੇਖੋ ਉੱਤੋਂ ਪੂਰੀ ਕਾਲੀ ਘਟਾ ਛਾਈ ਹੋਈ ਆ। ਰੇੜੀ ਭਰ ਲਈ ਬਈ ਚਾਰ ਦੀ ਆਪਾਂ, ਤਾਂ ਚਾਰ ਐਤਕੀ ਖਰਾਬ ਬਹੁਤ ਨਿਕਲਿਆ, ਹਜੇ ਪਿਆ ਗਾ 2-3 ਮਹੀਨਿਆਂ ਦਾ, ਜਦੋਂ ਨੂੰ ਮੱਕੀ ਦੁਬਾਰੇ ਹੂ ਚਾਰ ਵਾਲੀ, ਉਦੋਂ ਤੱਕ ਦਾ ਚਾਰ ਆਪਣੇ ਕੋਲੇ ਪਿਆ। ਆ ਪਈ ਇੱਕ ਕਹੀ ਪੱਲੀ ਤੇ ਕੰਘਾ ਪਿਆ। ਕਣੀ ਹਜੇ ਵੀ ਪਈ ਜਾਂਦੀ ਹੈ, ਕਦੇ ਤੇਜ਼ ਹੋ ਜਾਂਦੀ ਹੈ, ਕਦੇ ਹੌਲੀ ਹੋ ਜਾਂਦੀ ਹੈ। ਸੋ ਆਪਣਾ ਕੱਖਾਂ ਦਾ ਕੰਮ ਨਿਬੜ ਗਿਆ, ਹੁਣ ਆਪਾਂ ਚੱਲਦੇ ਆਂ। ਲੈ ਵੀ ਘਰੇ ਆ ਗਏ ਸੀ ਆਪਾਂ, ਤਾਂ ਹੁਣ ਗਾਈਆਂ ਪਾਣੀ ਪੀਣ ਨੂੰ ਤਿਆਰ ਖੜੀਆਂ ਨੇ, ਇਹਨਾਂ ਨੂੰ ਪਾਣੀ ਪਿਆਉਣੇ ਆ। ਤੇ ਆਹ ਬਾਸੀ ਤੇ ਵਿਚਾਰੀ ਤੇ ਨਾ ਪੈਰ ਦੇ ਵਿੱਚ ਪੀਕ ਪੈ ਗਈ, ਇਹ ਤੋਂ ਖੜਾ ਨਹੀਂ ਹੋਇਆ ਜਾਂਦਾ। ਕੱਲ ਡਾਕਟਰ ਤੋਂ ਟੀਕੇ ਲਵਾਏ ਨੇ, ਹੁਣ ਪੀਕ ਜੀ ਨਿਕਲਣ ਤਾਂ ਲੱਗ ਗਈ, ਤਾਂ ਦੇਖਦੇ ਹਾਂ ਟ੍ਰੀਟਮੈਂਟ ਕਰਾਉਣੇ ਅੱਜ ਇਹਦਾ। ਤਾਂ ਜਿਹੜੀਆਂ ਅੰਦਰ ਬੈਠੀਆਂ ਨੇ ਦੋ, ਉਹ ਉਹਨਾਂ ਦੇ ਕਢਾਉਣੇ ਆ ਸਿੰਗ।
ਇਹ ਗਿੱਟਾ ਦੇਖੋ, ਨਾਲੇ ਉਰਲਾ ਪੈਰ ਨਾਲੇ ਪਰਲਾ, ਪਰਲਾ ਪੈਰ ਐਡਾ ਹੋਇਆ ਪਿਆ ਸੁੱਜ ਕੇ, ਇੰਨਾ ਮੂਹਰ ਨੂੰ ਵਧਿਆ ਪਿਆ, ਸਾਰੇ 'ਚ ਪੀਕ ਪਈ ਪਈ ਆ। ਇਹਨੂੰ ਖਾਸਾ ਟਾਈਮ ਹੋ ਗਿਆ ਦਵਾਈ ਲਾਉਂਦੇ ਰਹੇ ਆ, ਉਹ ਪਈਆਂ ਨੇ ਇਹਦੀਆਂ ਦਵਾਈਆਂ ਜੀਆਂ, ਪਰ ਹੁਣ ਟੀਕੇ ਵੀ ਲਵਾਏ ਨੇ ਤਾਂ ਸਾਰੇ 'ਚ ਥੱਲੇ ਪੀਕ ਭਰ ਗਈ ਇਹਦੇ, ਵਿਚਾਰੀ ਔਖੀ ਬਹੁਤ ਹੁੰਦੀ ਆ। ਤਾਂ ਅੱਜ ਇਹਦਾ ਡਾਕਟਰ ਨੂੰ ਸੱਦਿਆ, ਤਾਂ ਅੱਜ ਇਹਦੀ ਪੀਕ ਪੂਕ ਕੱਢ ਕੇ, ਕਿਉਂਕਿ ਹੁਣ ਰਾਹ ਬਣ ਗਿਆ ਪੀਕ ਨਿਕਲਣ ਦਾ, ਤਾਂ ਅੱਜ ਪੀਕ ਪੂਕ ਕੱਢ ਕੇ ਸਾਰੀ ਤਾਂ ਇਹਦਾ ਟ੍ਰੀਟਮੈਂਟ ਸ਼ੁਰੂ ਕਰਦੇ ਆ। ਖੜਾ ਨਹੀਂ ਹੁੰਦਾ, ਔਖੀ ਹੁੰਦੀ ਹੈ। ਲੈ ਵੀ ਮੀਂਹ ਵੀ ਪੈ ਹਟਿਆ ਤਾਂ ਆਪਾਂ ਵਾਲ ਵੀ ਕਟਾ ਲਿਆਏ, ਤਾਂ ਵਾਲ ਕਟਾ ਕੇ ਹੁਣ ਆਪਾਂ ਚੱਲੇ ਆ ਘਰੇ। ਮੌਸਮ ਬਹੁਤ ਸੋਹਣਾ ਹੋਇਆ ਪਿਆ, ਮੀਂਹ ਪੈ ਜਾਂਦਾ ਹਟ ਜਾਂਦਾ, ਪੈ ਜਾਂਦਾ ਹਟ ਜਾਂਦਾ, ਮੌਸਮ ਪੂਰਾ ਇੱਕ ਨੰਬਰ ਹੈ। ਤਾਂ ਵਾਲ ਵੂਲ ਕਟਾ ਕੇ ਹੁਣ ਆਪਾਂ ਚੱਲੇ ਆ। ਦੇਖੋ ਪਾਣੀ ਪਾਣੀ ਖੜਾ, ਜਿੱਥੇ ਤੁਸੀਂ ਦੇਖੋਗੇ ਗਿੱਲਾ ਹੀ ਗਿੱਲਾ ਹੋਇਆ ਪਿਆ, ਸਾਰੀ ਸੜਕ ਗਿੱਲੀ ਹੋਈ ਪਈ ਹੈ। ਅੱਜ ਬਾਰਿਸ਼ ਸਵੇਰ ਦੀ ਬਹੁਤ ਜ਼ਿਆਦਾ ਪੈਂਦੀ ਹੈ, ਕਣੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ, ਹਟ ਜਾਂਦੀਆਂ ਨੇ। ਤਾਂ ਮੰਦਰ ਬਣ ਰਹੇ ਨੇ ਬਈ। ਮੌਸਮ ਬਹੁਤ ਸੋਹਣਾ, ਸਵਾਦ ਆ ਰਿਹਾ ਬਾਬੇ, ਕਿਆ ਬਾਤ ਆ ਯਾਰ, ਵਾਹ। ਮੱਝਾਂ ਵੀ ਨਜ਼ਾਰੇ 'ਚ ਬੈਠੀਆਂ ਨੇ ਠੰਡ 'ਚ, ਪਹਿਲਾਂ 3-4 ਦਿਨ ਗਰਮੀ 'ਚ ਹੀ ਭੁੱਜੀਆਂ ਨੇ, ਤਾਂ ਅੱਜ ਬੜੇ ਆਰਾਮ ਨਾਲ ਬੈਠੀਆਂ ਨੇ। ਆਹ ਕੀ ਆ ਓਏ, ਬਰੀਕ ਬਾਜਰੀ ਜੀ ਹੈ। ਤਾਂ ਤੂੜੀ ਤਾੜੀ ਵਾਲੀਆਂ ਮਸ਼ੀਨਾਂ ਸਭ ਖੜ ਗਈਆਂ ਅੱਜ, ਕਿਉਂਕਿ ਲਾਂਗੇ ਗਿੱਲੇ ਹੋ ਗਏ, ਮਸ਼ੀਨਾਂ ਮਸ਼ੂਨਾਂ ਸਭ ਖੜੀਆਂ ਨੇ। ਟੀਕੇ ਦਾ ਡਾਕਟਰ ਲਾ ਗਿਆ ਬਾਈ। ਆਹ ਦੇਖੋ ਕਿੰਨੇ ਖਾਲੀ ਕਰੇ ਨੇ, 1 2 3, ਲਾਏ ਦੋ ਹੀ ਨੇ। ਬਾਹਲਾ ਪੀਕ ਨਾ ਭਰਿਆ ਪਿਆ। ਦੇਖੋ ਦੇਖੋ ਪੈਰ ਕਿੰਨਾ ਫਰਕ ਆ ਉਧਰਲੇ ਪੈਰ ਤੇ ਉਰਲੇ ਪੈਰ ਦਾ। ਆਹ ਲਿਆਂਦੀਆਂ ਨੇ ਦਵਾਲੀ ਰਾਈ, ਇਹ ਬੰਨਾਂਗੇ ਨਾ।
ਉਹੀ ਅੱਡੀ ਜਿਹੀ ਲਿਆ ਕੇ ਦੇ ਫਿਰ ਤੁਹਾਨੂੰ। ਉਹ ਹੱਡੀ ਜਿਹੀ ਜਿਹੜੀ ਉਦੋਂ ਲਿਆਂਦੀ ਸੀ ਜਿਹਦੇ ਨਾਲ ਉਹ ਵਿੱਚ ਗਿਆ, ਉਹ ਲਿਆ ਕੇ ਦਿਓ ਉਹਨੂੰ।
ਲਓ ਜੀ, ਅੱਜ ਵੀ ਮੱਕੀ ਨੂੰ ਪਾਣੀ ਲਾ ਰਿਹਾ, ਤੀਜਾ ਪਾਣੀ ਹੈ। ਉੱਥੋਂ ਪੈਂਦੀ ਆ ਮੋਟਰ, ਤਾਂ ਖਾਲ ਆਪਾਂ ਪਾਇਆ ਸੀ, ਅੱਧਾ ਕੁ ਤਾਂ ਹੈਗਾ ਸੀ, ਅੱਧਾ ਕੁ ਤੋਂ ਬਾਅਦ ਪਾਤਾ ਜਦੋਂ ਮੱਕੀ ਬੀਜੀ ਆ। ਦੇਖਦੇ ਆ ਕਿੰਨੀ ਕੁ ਰਮ ਗਈ, ਫਿਰ ਮੋਟਰ ਵੀ ਬੰਦ ਕਰਨੇ ਪਊ ਦੇਖ ਕੇ, ਕਿਉਂਕਿ ਇਹ 6 ਵਿੱਘੇ ਵਾਹਣ ਹੈ, ਸਭ ਕਿੱਲੇ ਤੋਂ ਉੱਤੇ ਆ ਥੋੜਾ ਜਿਹਾ, ਸਵਾ ਕਿੱਲਾ ਬਸ ਇੱਥੇ ਕਾ ਕਹਿ ਸਕਦੇ ਆ। ਖਾਲੀਆਂ ਰਮੀਆਂ ਪਈਆਂ ਬਈ, ਆਹ ਤਾਂ ਰਮ ਗਈਆਂ ਉਰੇ ਤੱਕ ਤਾਂ ਲੱਗਦਾ ਵੀ ਪਾਣੀ ਜ਼ਿਆਦਾ ਪੈ ਗਿਆ। ਜਿਵੇਂ ਆ ਬੈੱਡਾਂ ਤੇ ਪਾਣੀ ਚੜਿਆ ਪਿਆ, ਇੰਨਾ ਪਾਣੀ ਚੜ੍ਹਨਾ ਨਹੀਂ ਚਾਹੀਦਾ। ਜਿਵੇਂ ਆਹ ਖਾਲੀਆਂ ਤੇ ਇਹ ਚੜ੍ਹਨਾ ਨਹੀਂ ਚਾਹੀਦਾ ਇੱਦਾਂ। ਪਾਣੀ ਥੋੜ੍ਹਾ ਜਿਹਾ ਮੈਨੂੰ ਜ਼ਿਆਦਾ ਹੀ ਪਿਆ ਲੱਗਦਾ, ਪਰ ਜ਼ਿਆਦਾ ਪਾਉਣਾ ਵੀ ਸੀ ਕਿਉਂਕਿ ਜਿਹੜੀਆਂ ਸਿਰੇ ਵਾਲੀਆਂ ਖਾਲੀਆਂ ਨੇ ਉੱਥੇ ਪਾਣੀ ਘੱਟ ਜਾਂਦਾ। ਉੱਥੇ ਮੱਕੀ ਹਰੀ ਵੀ ਨਹੀਂ ਹੋਈ, ਇੱਥੇ ਤਾਂ ਸਾਰੀ ਚ ਮੱਕੀ ਹਰੀ ਹੋ ਗਈ, ਵਧੀਆ ਸੋਹਣੀ ਮੱਕੀ ਦਿੰਦੀ ਆ ਦੇਖੋ। ਤਾਂ ਅੱਜ ਤੇ ਸਪਰੇਅ ਕਰਨੀ ਆਪਾਂ ਸੁੰਡੀ ਵਾਲੀ, ਤੇਲੇ ਵਾਲੀ। ਖਾਲੀਆਂ ਤਾਂ ਸਾਰੀਆਂ ਭਰੀਆਂ ਪਈਆਂ ਬਾਈ। ਆ ਸਿਰੇ ਤੇ ਪਾਣੀ ਘੱਟ ਆਉਂਦਾ, ਜਦੋਂ ਸਿਰੇ ਵਾਲੀ ਭਰ ਗਈ ਜਮਾ ਤਾਂ ਸਮਝ ਲਓ ਵੀ ਓਕੇ ਦੀ ਰਿਪੋਰਟ ਹੋ ਗਿਆ ਕੰਮ। ਕਿਆ ਬਾਤ ਹੈ, ਕਿਆ ਬਾਤ। ਪਾਣੀ ਤਾਂ ਫਿਰ ਗਿਆ ਬਈ ਸਾਰੇ ਤੇ। ਉਹ ਆਇਆ ਵੀ ਹਜੇ ਆਹ ਖਾਲੀ ਆ ਜਿਹੜੀ, ਇਹ ਵਧੀਆ ਭਰ ਜੇ ਫੇਰ ਕਿਤੇ ਜਾ ਕੇ ਸੇਮ ਜਾਊ ਇਹਦੀ। ਫੌੜਾ ਧੋਤਾ, ਫੌੜੇ ਤੇ ਗੋਬਰ ਬਹੁਤ ਜੰਮਿਆ ਪਿਆ ਸੀਗਾ, ਤਿੰਨ ਜਾਣੀ ਕਿ ਤਿੰਨ ਤਿੰਨ ਸੂਤ ਜੰਮਿਆ ਪਿਆ ਸੀ ਸਾਰਾ। ਆਹ ਦੇਖੋ ਇੰਨਾ। ਤੇ ਇੱਧਰ ਕਣਕ ਪਈ ਆਪਣੀ। ਇਹ ਆ ਜਿਹੜੀ ਤੂੜੀ ਵਾਲੀ ਮਸ਼ੀਨ ਚੋਂ ਨਿਕਲਦੀ ਹੁੰਦੀ ਹੈ ਰੂੜੀਆਂ ਵਾਲੀ, ਵਿੱਚ ਮਿੱਟੀ ਰੇਤਾ ਹੁੰਦਾ ਹੈ ਨਾ, ਇਹਨੂੰ 2 ਦਿਨ ਸੜਕ ਤੇ ਪਾ ਕੇ, 2 ਘੰਟੇ ਸੜਕ ਤੇ ਪਾ ਕੇ ਉਦੋਂ ਬਾਅਦ ਧੋ ਧੂਤੀ ਤਾਂ ਸੈੱਟ ਹੋ ਗਈ। ਤਾਂ ਗਾਈਂ ਬਾਹਲੀ ਹੌਂਕਦੀ ਆਪਣੀ, ਗਾਈਆਂ ਤਿੰਨ ਨੇ ਦੇਖੋ, ਪਰ ਆਹ ਗਾਈਂ ਸਾਰਿਆਂ ਨਾਲੋਂ ਵੱਧ ਹੌਂਕਦੀ ਆ। ਸਾਡੇ ਮੂੰਹ ਚੋਂ ਐਂ ਝੱਗੀ ਡਿੱਗੀ ਜਾਂਦੀ ਰਹਿੰਦੀ ਆ। ਗਰਮੀਆਂ ਨਾਲੇ ਨਵ੍ਹਾਤੀ, ਸਵੇਰੇ ਵੀ ਨਵ੍ਹਾਈ ਤੀ, ਸ਼ਾਮ ਨੂੰ ਵੀ ਨਵ੍ਹਾਈ ਤੀ, ਹੁਣ ਧਾਰ ਚੋ ਕੇ ਫਿਰ ਵੀ ਨਵ੍ਹਾਵਾਂਗੇ, ਪਰ ਹੌਂਕਦੀ ਪਤਾ ਨਹੀਂ ਕਿਉਂ ਆ। ਐਂ ਗਲੀ ਹੋ ਗਈ ਵਿੱਚ ਐਡੀ ਸਾਰੀ, ਐਡੀ ਸਾਰੀ ਗਲੀ ਹੋ ਗਈ। ਪਹਿਲਾਂ ਪੀਕ ਨਿਕਲੀ ਆ, ਫਿਰ ਦੱਬ ਕੇ ਕੱਢੀ ਆ, ਹੁਣ ਦਵਾਈ ਲਾ ਦਿੰਦੇ। ਮੱਖੀ ਬਹਿ ਜਾਂਦੀ ਆ, ਜੇ ਪੱਟੀ ਬੰਨ੍ਹਦੇ ਆ ਤਾਂ ਇਹਦਾ ਪੰਗਾ, ਤਾਂ ਇਹ ਮੂੰਹ ਨਾ ਖੋਲ ਦਿੰਦੀ ਆ। ਬਹੁਤ ਬੁਰੀ ਹਾਲਤ ਆ। ਬਸ ਇੱਕ ਆਇਆ ਵੀ ਟੀਕੇ ਟੂਕੇ ਲਵਾਏ ਤੀ, ਕੀੜੇ ਕੂੜੇ ਪੈਣ ਤੋਂ ਹਜੇ ਬਚਦਾ, ਬਾਕੀ ਦਵਾਈ ਦਵੂਈ ਲਾਈ ਜਾਂਦੇ ਆ। ਔਖਾ ਬਹੁਤ ਆ ਵਿਚਾਰੀ ਨੂੰ, ਪਹਿਲਾਂ ਤਾਂ ਬੈਠੀ ਰਹਿੰਦੀ, ਚੱਲ ਹੁਣ ਖੜ ਜਾਂਦੀ ਆ। ਮੌਸਮ ਬਿਲਕੁਲ ਹੋ ਗਿਆ ਸਾਫ਼, ਅੱਜ ਮੱਕੀ ਤੇ ਸਪਰੇਅ ਵੀ ਕਰਤੀ ਆਪਾਂ। ਤਾਂ ਦੋਸਤੋ ਵੀਡੀਓ ਦਾ ਕਰਦਾ ਐਂਡ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ। ਓਕੇ ਬਾਏ ਬਾਏ, ਟੇਕ ਕੇਅਰ।